ਪੰਜਾਬ ਦੇ ਮੈਂ ਕਹੂੰਗਾ ਅਨਮੋਲ ਰਤਨ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਦੁਨੀਆ ਦੇ ਪਹਿਲੇ ਚਾਰ ਪੰਜ ਮੁਸ਼ਕਲ ਟੈਸਟਾਂ ਚੋਂ ਇੱਕ ਟੈਸਟ ਜਿਹੜੇ ਨੇ ਕਲੀਅਰ ਕੀਤੇ ਨੇ। ਜੇ ਰੋੜੇ ਜ਼ਿਆਦਾ ਹੋਣ ਤਾਂ ਉਹਦੀਆਂ ਪੌੜੀਆਂ ਵੀ ਬਣ ਜਾਂਦੀਆਂ ਨੇ। ਤੁਸੀਂ ਰੋੜਿਆਂ ਨੂੰ ਪੌੜੀਆਂ ਬਣਾ ਕੇ ਤੇ ਅੱਜ ਟੌਪ ਅਚੀਵਰਸ ਦੇ ਵਿੱਚ ਤੁਹਾਡਾ ਨਾਮ ਹੈ, ਮੈਨੂੰ ਬਹੁਤ ਖੁਸ਼ੀ ਹੈ।
ਮੈਂ ਬਠਿੰਡਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਫੁੱਲੇਵਾਲਾ ਦੀ ਰਹਿਣ ਵਾਲੀ ਹਾਂ। ਮੇਰੇ ਪਿਤਾ ਜੀ ਇੱਕ ਦਰਜੀ ਹਨ ਅਤੇ ਪਲੱਸ ਟੂ ਦੇ ਵਿੱਚ ਹੀ ਮੇਰਾ ਉੱਥੇ ਇੱਕ ਪੇਪਰ ਹੋਇਆ। ਸਾਨੂੰ ਬਠਿੰਡੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਨੇ ਸਪੋਂਸਰ ਕੀਤਾ ਸੀਗਾ ਦਿੱਲੀ ਪੜ੍ਹਨ ਦੇ ਲਈ। ਨੋਇਡਾ ਰਹਿ ਕੇ ਸਾਲ ਭਰ ਤਿਆਰੀ ਕੀਤੀ ਆ ਅਤੇ ਉੱਥੇ ਸਾਰੇ ਇੰਡੀਆ ਤੋਂ ਬਹੁਤ ਹਾਈ ਹਾਈ ਲੈਵਲ ਦੇ ਬੱਚੇ ਆਏ ਸੀ ਅਤੇ ਉਹਨਾਂ ਦੇ ਸਾਹਮਣੇ ਅਸੀਂ ਜਮਾਂ ਜ਼ੀਰੋ ਲੈਵਲ ਦੇ ਸੀ। ਇੰਨੀ ਜ਼ਿਆਦਾ ਡੈਡੀਕੇਸ਼ਨ ਆ ਗਈ ਕਿ ਵੀ ਯਾਰ ਅਸੀਂ ਵੀ ਕਰ ਸਕਦੇ ਹਾਂ ਕੁਛ। ਅਤੇ ਅਸੀਂ ਉੱਥੇ ਸੱਤਾਂ ਜਵਾਕਾਂ 'ਚੋਂ ਮੀਨਸ ਤਾਂ ਛੇ ਛੇ ਜਵਾਕਾਂ ਨੇ ਕਲੀਅਰ ਕੀਤਾ ਅਤੇ ਤਿੰਨ ਜਵਾਕਾਂ ਨੇ ਅਸੀਂ ਐਡਵਾਂਸ ਦਾ ਪੇਪਰ ਵੀ ਕੁਆਲੀਫਾਈ ਕੀਤਾ। ਮੇਰੇ ਪਿਤਾ ਜੀ ਉਹ ਦਰਜੀ ਹਨ, ਤਾਂ ਇੰਨਾ ਸਾਡੇ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਆ ਸਿਰ 'ਤੇ, ਅਤੇ ਉਹ ਕੋਈ ਵੀ ਪ੍ਰਾਈਵੇਟ ਕੋਚਿੰਗ ਜਾਂ ਮੇਰੇ ਅੱਗੇ ਵੀ ਪੜ੍ਹਾਈ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ ਹੂੰ
ਅਤੇ ਮੇਰੀ ਮੰਮੀ ਅਤੇ ਮੈਂ ਅਸੀਂ ਹਰ ਸਾਲ ਝੋਨਾ ਲਾ ਕੇ ਫੀਸ ਪੇ ਕਰ ਦਿਆਂਗੇ। ਮੈਂ ਆਪਦੀ ਫੀਸ ਪੇ ਕਰਦੀ ਹਾਂ, ਜੋ ਵੀ ਜਾਂ ਮੇਰਾ ਥੋੜ੍ਹਾ ਬਹੁਤ ਖਰਚਾ ਹੁੰਦਾ ਮੈਂ ਖੁਦ ਝੋਨਾ ਲਾ ਕੇ ਉਹ ਕਰਦੀ ਹੈਗੀ। ਅਤੇ ਹੁਣ ਤੱਕ ਦੀ ਸਾਰੀ ਪੜ੍ਹਾਈ ਜਿਹੜੀ ਵੀ ਹੋਈ ਹੈ ਮੇਰੀ ਸਰਕਾਰੀ ਸਕੂਲ ਤੋਂ, ਮੈਰੀਟੋਰੀਅਸ ਸਕੂਲ ਤੋਂ ਫਰੀ ਹੋਈ ਆ। ਉਸ ਦੇ ਲਈ ਮੇਰਾ ਬਹੁਤ ਬਹੁਤ thank you.
ਬਹੁਤ ਵਧਾਈਆਂ ਵੀ, ਬਹੁਤ ਬਹੁਤ ਵਧਾਈਆਂ, ਬਹੁਤ ਮਿਹਨਤ ਕੀ ਕਰ ਰਹੇ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ, ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਿਡ ਬੱਚਾ, ਉਹ ਅਮੀਰ ਮੰਨੇ ਜਾਣਗੇ।